ਮੈਦਾਨ ਵਿੱਚ ਜਦੋਂ ਆਇਆ, ਇਸ ਦਾ ਪੁੱਤਰ ਇਸ ਦੇ ਨਾਲ ਹਨ, ਭਰਾ ਇਸ ਦਾ ਨਾਲ ਹੈ। ਬੜੇ ਮਾਣ ਨਾਲ ਜਦੋਂ ਮੈਦਾਨ ਵਿੱਚ ਆਏ ਤਾਂ ਛੇਵੇਂ ਪਾਤਸ਼ਾਹ ਨੇ ਭਾਈ ਹਸਨ ਖਾਨ ਨੂੰ ਪੁੱਛਿਆ ਸੀ, ਜੋ ਆਪਾ ਸਮਰਪਿਤ ਗੁਰੂ ਚਰਨਾਂ ਵਿੱਚ ਕਰ ਚੁੱਕਾ ਸੀ, ਕਿ ਸਾਨੂੰ ਦੱਸੋ ਇਹਨਾਂ ਵਿੱਚੋਂ ਲੱਲਾ ਬੇਗ ਕਿਹੜਾ ਹੈ? ਉਸਨੇ ਸਾਰਿਆਂ ਦੇ ਨਾਮ ਲੈ ਲੈ ਕੇ ਉਂਗਲ ਕਰਕੇ ਲੱਲਾ ਬੇਗ ਬਾਰੇ ਦੱਸਿਆ ਕਿ ਉਹ ਸਾਹਮਣੇ ਖੜੋਤਾ ਹੈ ਜਿਸ ਦੀ ਪੱਗ ਉੱਪਰ ਸੋਹਣਾ ਮੁਕਟ ਹੈ। ਗੁਰੂ ਮਹਾਰਾਜ ਸਤਿਗੁਰੂ ਜੀ ਨੇ ਸ਼ਸਤਰ ਵਿਦਿਆ ਨੂੰ ਸਨਮੁਖ ਰੱਖਦਿਆਂ ਦਲ ਭੰਜਨ ਸਤਿਗੁਰੂ ਨੇ ਚਾਹੁੰਦੇ ਤੇ ਮੱਥੇ ਦਾ ਨਿਸ਼ਾਨਾ ਲਾਉਂਦੇ, ਪਰ ਨਹੀਂ, ਸਤਿਗੁਰੂ ਨੇ ਉਹ ਸੋਨੇ ਦੇ ਮੁਕਟ ਦਾ ਨਿਸ਼ਾਨਾ ਲਾਇਆ। ਜਿਵੇਂ ਹੀ ਉਹ ਤੀਰ ਤਿੱਖਾ ਜਾ ਕੇ ਲੱਗੇ, ਸੋਨੇ ਦੇ ਮੁਕਟ ਨੂੰ, ਪੱਗ ਨੂੰ ਉਤਾਰ ਕੇ ਹੇਠਾਂ ਧਰਤੀ ਵਿੱਚ ਜਾ ਧਸਿਆ। ਉਸੇ ਵੇਲੇ ਲੱਲਾ ਬੇਗ ਬੜਾ ਸ਼ਰਮਿੰਦਾ ਹੋਇਆ ਹੈ। ਇਸ ਤੋਂ ਅੱਗੇ ਵਿਚਾਰ ਕਲਮਬੰਦ ਕਵੀ ਨੇ ਕੀਤੀ ਹੈ, ਸਾਂਝੀ ਕਰੀਏ। ਅਸੀਸ ਬਖਸ਼ੋ, ਉਚਾਰਨ ਕਰਕੇ ਆਖੋ ਜੀ, ਸਤਿਨਾਮ ਸ਼੍ਰੀ ਵਾਹਿਗੁਰੂ,
ਵਾਹਿਗੁਰੂ।
ਸਤਿਨਾਮ ਸ਼੍ਰੀ ਵਾਹਿਗੁਰੂ।
ਇਤਿ ਉਤ ਸਗਰੇ ਹਲ ਚਲੇ ਕਛ ਤਰਾਸ ਅਪੰਨਾ। ਲਲਾ ਵੇਗ ਲਜਿਤ ਭਇਓ ਮਾਨੋ ਮਨ ਹੰਨਾ।
ਜਦੋਂ ਪੱਗ ਤੇ ਮੁਕਟ ਸੋਨੇ ਦਾ ਡਿੱਗ ਗਿਆ, ਲੱਲਾ ਬੇਗ ਨੂੰ ਬੜਾ ਸ਼ਰਮਿੰਦਗੀ ਆਈ ਔਰ ਮੁੰਡਨ ਕੀਤਾ ਹੋਇਆ ਸਿਰ ਖਾਲੀ ਜਦੋਂ ਹੋ ਗਿਆ ਤਾਂ ਉਸੇ ਵੇਲੇ ਹੀ
ਕਟ ਕੋ ਪਟ ਝਟਪਟ ਛਟਿਓ ਲਟਪਟਾ ਲਪੇਟਾ। ਸ਼ਬਦ ਬਾਗ ਦਬਟਿਓ ਤਰੰਗ ਸਟਕਿਓ ਮੁਖ ਲੇਟਾ।
ਜਿਹੜਾ ਕੱਪੜਾ ਇਸਨੇ ਕਮਰ ਕੱਸਾ ਕੀਤਾ ਹੋਇਆ ਸੀ, ਉਹ ਛੇਤੀ ਛੇਤੀ ਖੋਲ ਕੇ ਆਪਣੇ ਸਿਰ ਤੇ ਬੰਨ੍ਹ ਲਿਆ।
ਕੁਪਿਓ ਬਲੋਚਨ ਰਖਤ ਕਰ ਕੈ ਭੁਜਾ ਉਠਾਏ। ਕਿਉ ਨ ਕਰਤ ਹੇਲਾ ਅਬੈ ਮਾਰੋ ਸਮੁਦਾਏ।
ਸਾਥੀਆਂ ਨੂੰ ਕਹਿੰਦਾ ਗੁੱਸੇ ਵਿੱਚ ਆ ਕੇ, ਰੁਕੇ ਕਾਹਦੇ ਵਾਸਤੇ ਖੜੋਤੇ ਹੋ? ਛੇਤੀ ਕਰੋ, ਇਸੇ ਵੇਲੇ ਹਮਲਾ ਕਰੋ।
ਕਰ ਗਹਿ ਭੁਜਾ ਉਠਾਏ। ਕਿਉਂ ਨਹੀਂ ਤੁਹਾਡੇ ਹੱਥ ਉੱਠਦੇ? ਹੱਥਾਂ ਵਿੱਚ ਤੁਹਾਡੇ ਜਿਹੜੇ ਹਥਿਆਰ ਹਨ, ਇਹ ਛੇਤੀ ਚਲਾਓ।
ਇਕ ਇਕ ਸ਼ੋਰ ਤੁਫੰਗ ਕੋ ਖੈਂਚੋ ਖਰ ਖੰਡੇ। ਕਰਤ ਚਲੋ ਸਿਰ ਧਰ ਜੁਦੇ ਹੈ ਵੇਗ ਪ੍ਰਚੰਡੇ।
ਇੱਕ ਇੱਕ ਤੁਫੰਗ ਜੇ ਚਲਾਓਗੇ ਤੇ ਸਾਹਮਣੇ ਖੜੋਤੇ ਹੋਏ ਸਿੱਖ ਸੈਨਿਕ ਖੰਡਨ ਹੋ ਜਾਣਗੇ, ਟੁਕੜੇ ਹੋ ਜਾਣਗੇ ਔਰ ਸਿਰ ਤੋਂ ਧੜ ਤੋਂ ਸਿਰ ਜੁਦਾ ਹੋ ਜਾਣਗੇ।
ਸੁਨਿਐ ਸੋ ਕੋ ਤੁਰਕ ਭਟ ਵਡ ਮੁਗਲ ਰਸਾਏ। ਮੁੰਡਤ ਮੁੰਡ ਵਿਲੰਦ ਜਿਨ ਵਡ ਸ਼ਸਤਰ ਉਠਾਏ।
ਆਗਿਆ ਸੁਣੀ ਲੱਲਾ ਬੇਗ ਦੀ, ਸੁਣਦਿਆਂ ਸਾਰ ਜਿਹੜੀ ਤੁਰਕ ਸੈਨਾ ਹੈ ਉਹ ਰੋਹ ਵਿੱਚ ਆ ਗਈ, ਗੁੱਸੇ ਵਿੱਚ ਆ ਗਈ। ਤਾਂ ਉਸੇ ਵੇਲੇ ਹੀ ਸ਼ਸਤਰ ਲੈ ਕੇ ਮਾਰ ਲਓ ਮਾਰ ਲਓ ਕਰਦੇ ਅੱਗੇ ਵਧਣ ਲੱਗੇ।
ਕਿਉ ਹੂੰ ਅਡਗੀ ਪਾਗ ਸਿਰ ਟੇਢੀ ਨਿਤ ਧਾਰੇ। ਜਰੀਦਾਰ ਵਡ ਸ਼ੋਰ ਕੋ ਬ੍ਰਿਸ਼ਟੀ ਤਕ ਡਾਰੇ।
ਕਵੀ ਕਹਿੰਦੇ ਲੱਲਾ ਬੇਗ ਦੇ ਸਿਰ ਤੇ ਹੁਣ ਟੇਢੀ ਪੱਗ ਸੀ, ਉਹ ਛੋਟਾ ਜਿਹਾ ਕੱਪੜਾ ਲਪੇਟਿਆ ਹੋਇਆ ਸੀ ਕਮਰ ਕੱਸੇ ਵਾਲਾ, ਜਿਸ ਨੇ ਕਦੇ ਜਰੀਦਾਰ ਸਿਰ ਤੇ ਸੋਹਣੀ ਦਸਤਾਰ ਔਰ ਉਸ ਦੇ ਉੱਪਰ ਜਿਸ ਨੇ ਸੋਨੇ ਦਾ ਮੁਕਟ ਹੀਰੇ ਜਵਾਹਰਾਤਾਂ ਜੜਤ ਸਜਾਇਆ ਹੋਇਆ ਸੀ, ਅੱਜ ਉਸ ਦੀ ਟੇਢੀ ਪੱਗ ਔਰ ਬਿਲਕੁਲ ਢਿੱਲੀ ਪੱਗ ਦਿਖਾਈ ਦਿੰਦੀ ਹੈ।
ਆਮਖ ਭਖੀ ਅਧ ਕਹੀ ਵੋ ਕਰੇ ਆਹਾਰੇ। ਸੁਰਾ ਪਾਨ ਕੋ ਪ੍ਰੇਮ ਬੜ ਮਾਨੀ ਮਤਵਾਰੇ।
ਕਵੀ ਕਹਿੰਦੇ ਆਮਿਖ ਖਾਣ ਵਾਲੇ, ਮਾਸ ਖਾਣ ਵਾਲੇ ਜੀਵ ਮੈਦਾਨ ਵਿੱਚ ਸਨ, ਉਹ ਆਮਿਖ ਖਾ ਰਹੇ ਸਨ। ਇਧਰ ਜਿਤਨੇ ਵੀ ਸਿਪਾਹੀ ਆਏ ਸਨ ਉਹ ਆਪਣੇ ਢੰਗ ਨਾਲ ਸੁਰਾਪਾਨ ਕਰਦੇ।
ਗੌਰ ਵਰਣ ਸਭ ਕੇ ਹੈ ਸੂਖਮ ਪਟ ਸੇਤਾ। ਬਹੁਤੇ ਰਖੇ ਕਮਾਨ ਕੋ ਸਰਹਤ ਨੇ ਹੇਤਾ।
ਕਵੀ ਰਾਜ ਕਹਿੰਦੇ ਸੂਖਸ਼ਮ ਜਿਨ੍ਹਾਂ ਨੇ ਆਮ ਹੀ ਬਸਤਰ ਜਿਹੜੇ ਸਨ ਪਹਿਨੇ ਹੋਏ ਸਨ, ਔਰ ਬਹੁਤੇ ਰੱਖੈ ਕਮਾਨ ਕੋ ਸਰ ਹਥਨੇ ਹੇਤਾ, ਜਿਨ੍ਹਾਂ ਨੇ ਹੁਕਮ ਸੁਣਦਿਆਂ ਸਾਰ ਤੀਰਾਂ ਦੇ ਭੱਥੇ ਖਾਲੀ ਕਰਨੇ ਸ਼ੁਰੂ ਕਰ ਦਿੱਤੇ, ਭਾਵ ਤੀਰਾਂ ਦੀ ਵਰਖਾ ਕਰਨ ਲੱਗੇ ਜੀ।
ਕਿਸ ਕਿਸ ਨਿਕਟ ਤਫੰਗ ਹੈ ਕੀ ਤੋਮਰ ਧਾਰਾ, ਕਿਨ ਕਿਨ ਲੀਨੋ ਮਿਆਨ ਤੇ ਕਰ ਵਾਰ ਦੁਧਾਰਾ।
ਕਿਸੇ ਕਿਸੇ ਨੇ ਤੁਫੰਗ ਚਲਾਈ, ਬੰਦੂਕ ਚਲਾਈ, ਕਿਸੇ ਨੇ ਤੀਰ ਚਲਾਏ, ਕਿਸੇ ਨੇ ਤੋਪਾਂ ਚਲਾਈਆਂ, ਔਰ ਕਈਆਂ ਨੇ ਲੀਨੋ ਮਿਆਨ ਤੇ ਕਰਵਾਰ ਦੋ ਧਾਰ, ਕੁਝ ਕੁ ਨੇ ਆਪਣੇ ਮਿਆਨ ਵਿੱਚੋਂ ਆਪਣੀਆਂ ਤਲਵਾਰਾਂ ਬਾਹਰ ਕੱਢੀਆਂ।
ਜਮ ਤਰ ਫੇਟਨ ਸਭਨ ਕੇ ਬੋਲਤ ਨਿਜ ਬੋਲੀ, ਕਰਿਓ ਨੇਰ ਗੁਰ ਸੈਨ ਸੋ ਛੂਟਤ ਸਰ ਗੋਲੀ।
ਜਦੋਂ ਜਿਹੜਾ ਕਮਰਬੰਦ ਹੈ, ਜਿਸ ਕਮਰਬੰਦ ਦਾ ਹੁਣ ਬਾਹਰ ਪ੍ਰਗਟ ਹੋ ਗਿਆ, ਦਿਖਾਈ ਦਿੰਦਾ ਪਿਆ ਹੈ। ਬੋਲਤ ਨਿਜ ਬੋਲੀ, ਬਹੁਤ ਗੁੱਸੇ ਵਿੱਚ ਲੱਲਾ ਬੇਗ ਬੋਲ ਰਿਹਾ ਸੀ। ਔਰ ਕਰਿਓ ਨੇਰ ਗੁਰ ਸੈਨ ਸੋ ਛੂਟਤ ਸਰ ਗੋਲੀ। ਗੁਰੂ ਹਰਗੋਬਿੰਦ ਸਾਹਿਬ ਦੀ ਸੈਨਾ ਵੀ ਨੇੜੇ ਆ ਗਈ, ਲੱਲਾ ਬੇਗ ਦੀ ਪ੍ਰੇਰਿਤ ਕੀਤੀ ਹੋਈ ਸੈਨਾ ਵੀ ਨੇੜੇ ਪਹੁੰਚੀ।
ਦੁਤੀ ਪਠਾਨਨ ਕੀ ਚਮੂ ਬੜੇ ਓਰੜਿਆਈ, ਵੱਡੇ ਬਹਾਦਰ ਕੀ ਜਿਨੋ ਸਭ ਦੇ ਵਡਿਆਈ।
ਵੱਡੇ ਵੱਡੇ ਪਠਾਨ, ਉੱਚੇ ਲੰਮੇ ਜਿਨ੍ਹਾਂ ਦੇ ਕੱਦ, ਭਾਰੀ ਹਥਿਆਰ ਜਿਨ੍ਹਾਂ ਨੇ ਹੱਥ ਵਿੱਚ ਪਕੜੇ ਨੇ, ਬੜੇ ਬਹਾਦਰ ਨੇ, ਜਿਨ੍ਹਾਂ ਦੀ ਕਵੀ ਰਾਜ ਕਹਿੰਦਾ ਹੈ ਕਿ ਬਹਾਦਰੀ ਦੇ ਕਿੱਸੇ, ਬਹਾਦਰੀ ਦੀਆਂ ਵਡਿਆਈਆਂ ਪਹਿਲਾਂ ਤੋਂ ਹੀ ਹੁੰਦੀਆਂ ਆ ਰਹੀਆਂ ਹਨ।
ਸ਼ੋਰਤ ਬਰਿੰਦ ਤਫੰਗ ਕੋ ਚਹਿ ਮੇਲ ਦੁਹੇਲਾ, ਮਾਰ ਮਾਰ ਬਕਹਾਏ ਹੂ ਕੀਨਸ ਵਡਹੇਲਾ।
ਤੀਰ ਚਲਾਏ, ਬੰਦੂਕਾਂ ਚਲਾਈਆਂ, ਤੋਪਾਂ ਚਲਾਈਆਂ ਔਰ ਹੋਰ ਨੇੜੇ ਹੋ ਗਏ। ਸੈਨਾ ਦੇ ਵਿੱਚ ਸੈਨਾ ਆ ਕੇ ਮਿਲ ਗਈ। ਮਾਰ ਮਾਰ ਬਕ ਹਾਏ ਹੋ, ਮਾਰ ਲਓ, ਮਾਰ ਲਓ ਕਹਿੰਦੇ ਹੋਏ ਆਪਣੇ ਕਦਮ ਅੱਗੇ ਵਧਾਉਂਦੇ।
ਇਤ ਸਤਿਗੁਰ ਕਰ ਸ਼ੀਘਰਤਾ ਟਿਕ ਜੋਧ ਹਕਾਰਾ, ਅਰਧ ਚਮੁੰਦ ਸੰਗ ਲੈ ਹੋਜੇ ਅਬ ਨਿਆਰਾ।
ਮੀਰੀ ਪੀਰੀ ਦੇ ਮਾਲਕ ਮੈਦਾਨ ਵਿੱਚ ਆਏ ਨੇ। ਭਾਈ ਜੋਧ ਰਾਏ ਨੂੰ ਕਹਿਣ ਲੱਗੇ, ਤੁਸੀਂ ਆਪਣੀ ਅੱਧੀ ਸੈਨਾ ਲੈ ਕੇ, ਅੱਧੀ ਨੂੰ ਇੱਥੇ ਸੈਨਾ ਨੂੰ ਟਿਕਣ ਦਿਓ, ਰੁਕਣ ਦਿਓ, ਖੜੀ ਰਹਿਣ ਦਿਓ, ਤੇ ਅੱਧੀ ਸੈਨਾ ਲੈ ਕੇ ਜਾ ਕੇ ਹਮਲਾ ਕਰੋ।
ਹਮ ਸਨਮੁਖ ਇਸ ਲੈ ਲਰੇਂਗੇ ਝਾਲੇ ਵਡਹੇਲਾ, ਦੱਖਣ ਦਿਸ ਤੇ ਤੁਮ ਪਰੋ ਦੇ ਰੋਲ ਰਪੇਲਾ।
ਮਹਾਰਾਜ ਕਹਿੰਦੇ, ਤੁਸੀਂ ਦੱਖਣ ਦਿਸ਼ਾ ਵਾਲੇ ਪਾਸਿਓਂ ਹਮਲਾਵਰ ਹੋਣਾ ਤੁਰਕ ਸੈਨਾ ਤੇ। ਹਮ ਸਨਮੁਖ ਇਸ ਲੜੇਂਗੇ, ਜਿੱਥੇ ਅਸੀਂ ਖੜੋਤੇ ਹਾਂ ਅਸੀਂ ਇੱਥੋਂ ਆਪਣੀ ਸੈਨਾ ਲੈ ਕੇ ਅੱਗੇ ਵਧਾਂਗੇ। ਝਾਲੇ ਵੱਡ ਹੇਲਾ, ਹਮਲਾ ਕਰ ਦੇਣਾ, ਛੇਤੀ ਕਰੋ। ਤੇ ਆਖਣ ਲੱਗੇ, ਦੱਖਣ ਦਿਸ਼ ਤੇ ਤੁਮ ਪਰੋ, ਦੱਖਣ ਦਿਸ਼ਾ ਤੁਹਾਨੂੰ ਦਿੱਤੀ, ਅੱਧੀ ਸੈਨਾ ਉਸ ਪਾਸੇ ਭੇਜ ਦਿਓ। ਦੇ ਰੇਲੋ ਪੇਲਾ, ਭਾਵ ਕਿ ਛੇਤੀ ਤੋਂ ਛੇਤੀ ਸਫਾਇਆ ਕਰੋ।
ਸੁਨ ਸ਼੍ਰੀ ਹਰਿ ਗੋਬਿੰਦ ਤੇ ਭਟ ਜੋਧ ਬਖਾਨਾ, ਤੁਮ ਪ੍ਰਤਾਪ ਸੂਰਜ ਉਦਿਓ ਤੁਰਕਨ ਤਮਹਾਨਾ।
ਬੇਨਤੀ ਕਰਨ ਲੱਗੇ ਭਾਈ ਜੋਧ ਮਹਾਰਾਜ, ਸਤਿਗੁਰੂ ਇਹ ਤਾਂ ਤੁਹਾਡਾ ਪ੍ਰਤਾਪ ਹੈ ਕਿ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਤੁਰਕ ਸੈਨਾ ਦਾ ਖਾਤਮਾ ਹੀ ਹੋ ਗਿਆ ਹੈ, ਬਹੁਤ ਗਿਣਤੀ ਵਿੱਚ ਸੈਨਾ ਮਾਰੀ ਗਈ ਹੈ, ਦਿਨ ਤਾਂ ਜੇ ਹੁਣ ਚੜ੍ਹਿਆ। ਮਹਾਰਾਜ ਸਾਰੀ ਸ਼ਕਤੀ ਸਾਰਾ ਪ੍ਰਤਾਪ ਤੁਹਾਡਾ ਵਰਤਦਾ ਹੈ।
ਕਹਾਂ ਸ਼ਕਤਿਨ ਮ੍ਰਿਗਨ ਗਨ ਗਜਰਾਜ ਵਡੇਰੇ, ਕਿਹਰ ਕੇ ਸਨਮੁਖ ਅਰੇ ਹੋਇ ਸਕੇ ਨ ਨੇਰੇ।
ਮਹਾਰਾਜ ਇਹਨਾਂ ਵਿੱਚ ਕੀ ਸ਼ਕਤੀ ਹੈ, ਇਹਨਾਂ ਵਿੱਚ ਕੀ ਬਲ ਹੈ ਕਿ ਸ਼ੇਰਾਂ ਦਾ ਇਹ ਮੁਕਾਬਲਾ ਕਰ ਸਕਣ। ਇਹ ਤਾਂ ਮਹਾਰਾਜ ਮਿਰਗਾਂ ਵਰਗੇ ਨੇ, ਇਹ ਤਾਂ ਮਹਾਰਾਜ ਸਾਰੇ ਦੇ ਸਾਰੇ ਬੜੇ ਛੋਟੇ ਹਨ।
ਕਹਿ ਕਹਿ ਚਰਨ ਸਰੋਜ ਕੋ ਮ੍ਰਿਦ ਚਾਰ ਬਿਲੋਕਾ, ਬੰਦਨੀਏ ਬੰਦਤ ਭਇਓ ਘੋਰਾ ਪੁਨ ਰੋਕਾ।
ਮਹਾਰਾਜ ਸਤਿਗੁਰੂ ਇਹ ਕਹਿਣ ਤੋਂ ਬਾਅਦ ਤਿਆਰੀ ਕਰਵਾ ਕੇ ਭਾਈ ਜੋਧ ਰਾਏ ਨੂੰ ਤੋਰਨ ਤੋਂ ਬਾਅਦ ਆਪ ਵੀ ਮੈਦਾਨ ਵੱਲ ਨੂੰ ਤੁਰੇ। ਮਹਾਰਾਜ ਜੀ ਸਤਿਗੁਰੂ ਜੀ ਦੇ ਚਰਨਾਂ ਵੱਲ ਨਮਸਕਾਰ ਕਰਕੇ ਭਾਈ ਜੋਧ ਰਾਏ ਲੈ ਕੇ ਬਲ ਗੁਰੂ ਚਰਨਾਂ ਵਿੱਚੋਂ ਤੇ ਦੱਖਣ ਦਿਸ਼ਾ ਵੱਲ ਨੂੰ ਸੈਨਾ ਲੈ ਕੇ ਤੁਰ ਪਿਆ।
ਦਵੈ ਸਹੰਸਰ ਕੁਛ ਨੂਨ ਭਟ ਲੈ ਕਰ ਹੋਏ ਨਿਆਰੋ, ਚੜਿਓ ਬਰੋਬਰ ਰਿਪਨ ਕੇ ਮਾਰਤ ਲਲਕਾਰੋ।
2000 ਸੈਨਾ ਭਾਈ ਜੋਧ ਰਾਏ ਦੇ ਨਾਲ ਤੁਰ ਪਈ। ਉਹਨਾਂ ਨੂੰ ਵੱਖਰਾ ਕਰਕੇ ਤੁਰ ਪਏ ਔਰ ਦਿਸ਼ਾ ਚੁਣੀ ਗਈ ਸਤਿਗੁਰੂ ਵੱਲੋਂ। ਨਮਸਕਾਰ ਕੀਤੀ ਤੇ ਚੜ੍ਹਾਈ ਕੀਤੀ।
ਭਇਓ ਨੇਰ ਸੈਨਾ ਕੁਪੇ ਲਾਲ ਨੈਣਾ, ਤੁਫੰਗਮ ਸ਼ੋਰੀ ਪਰੀ ਮਾਰ ਗੋਰੀ।
ਕਵੀ ਰਾਜ ਕਵੀ ਸੰਤੋਖ ਸਿੰਘ ਲਿਖਦੇ ਹਨ, ਘਮਸਾਨ ਦਾ ਜੰਗ ਸ਼ੁਰੂ ਹੋ ਗਿਆ। ਭਇਓ ਨੇਰ ਸੈਨਾ, ਦੋਵੇਂ ਦਲ ਆਹਮੋ ਸਾਹਮਣੇ, ਸੈਨਾ ਬੜੀ ਨੇੜੇ ਆ ਗਈ। ਔਰ ਕੁਪੇ ਲਾਲ ਨੈਣਾ, ਗੁੱਸੇ ਕਰਕੇ ਨੇਤਰ ਲਾਲ ਸੁਰਖ ਹੋ ਗਏ। ਤੋਫਾਂਗਾਨ ਸ਼ੋਰੀ ਪਰੀ ਮਾਰ ਗੋਰੀ, ਸਭ ਤੋਂ ਪਹਿਲਾਂ ਗੋਲੀਆਂ ਦੀ ਮਾਰ ਮਾਰਨ ਲੱਗੇ।
ਹਲਾਹਲ ਹੋਈ ਭਈ ਸੂਰਟ ਹੋਈ, ਮਚੇ ਵੀਰ ਧੀਰਾ ਚੱਲੇ ਖੱਗ ਤੀਰਾ।
ਬੜੀ ਹਲਾਸ਼ੇਰੀ ਨਾਲ ਚੱਲਦੇ ਨੇ ਸੂਰਬੀਰ, ਬਹੁਤ ਨੇੜੇ ਜਾ ਢੁਕੇ। ਔਰ ਮਚੇ ਵੀਰ ਧੀਰਾ ਚੱਲੇ ਖੱਗ ਤੀਰਾ, ਤਿੱਖੇ ਤੀਰ ਵੀ ਚੱਲੇ।
ਤੁਰੰਗਾ ਨ ਮੇਲਾ ਭਇਓ ਭੂਰ ਹੇਲਾ, ਮਚਿਓ ਰੌਰ ਭਾਰੀ ਬਕੈ ਮਾਰ ਮਾਰੀ।
ਤਾਂ ਜਿਵੇਂ ਜਿਵੇਂ ਨੇੜੇ ਹੁੰਦੇ ਨੇ, ਤਿੱਖੇ ਤੀਰ ਚੱਲਦੇ ਨੇ, ਗੋਲੀਆਂ ਦੀ ਵਰਖਾ ਹੁੰਦੀ ਹੈ ਔਰ ਹਮਲਾ ਭਾਰੀ ਹੋ ਗਿਆ ਹੈ। ਰੌਲਾ ਬਹੁਤ ਹੈ, ਆਵਾਜ਼ ਬੜੀ ਹੈ। ਬਕੈ ਮਾਰ ਮਾਰੀ, ਮੁਖ ਤੋਂ ਬੋਲਦੇ ਨੇ ਮਾਰ ਲਓ ਮਾਰ ਲਓ ਦੀ ਆਵਾਜ਼ ਪ੍ਰਗਟ ਹੁੰਦੀ ਹੈ।
ਕਿਨੂ ਮਾਰ ਨੇਜਾ ਕਰੀ ਭੂਮ ਸੇਜਾ, ਕੇ ਸਾਰੀ ਸੰਭਾਰੀ ਸੋ ਉੱਚੇ ਉਭਾਰੀ।
ਕਿਸੇ ਨੇ ਨੇਜਾ ਚਲਾਇਆ, ਜਿਸ ਤੇ ਨੇਜਾ ਜਾ ਲੱਗਾ ਹੈ, ਬਰਛਾ ਜਾ ਲੱਗਾ ਹੈ, ਕਰੀ ਭੂਮ ਸੇਨਾ, ਉਹ ਸਦਾ ਦੀ ਨੀਂਦੇ ਸੌਂ ਗਿਆ ਹੈ। ਤੜਪਦਾ ਡਿੱਗੀ ਧਰਤੀ ਤੇ ਡਿੱਗਾ ਤੜਪਦਾ ਹੈ। ਮਚਿਓ ਰੋਰ ਭਾਰੀ ਕੇ ਸਾਰੀ ਸੰਭਾਰੀ। ਕਵੀ ਰਾਜ ਕਹਿੰਦੇ ਹਨ ਕਿ ਭਾਈ ਤਲਵਾਰਾਂ ਸੰਭਾਲ ਲਈਆਂ ਹਨ, ਹੁਣ ਤਲਵਾਰਾਂ ਦਾ ਵਾਰ ਹੈ, ਆਹਮੋ ਸਾਹਮਣੇ ਵਾਰ ਹੈ। ਛਾਤੀਆਂ ਡਾਹ ਕੇ ਸੂਰਬੀਰ ਲੜਨ ਲੱਗੇ।
ਲਗੈ ਵੀਰ ਦੇਹੀ ਸੁਤਾ ਨਾਗ ਜੇਹੀ, ਚੱਲੈ ਤੀਰ ਤੀਖੇ ਵਿਖੀਚੈ ਸਰੀਖੇ।
ਵੀਰ ਏਦਾਂ ਅੱਗੇ ਵੱਧਦੇ ਨੇ ਤੇ ਤਿੱਖੇ ਤੀਰ ਚਲਾਉਂਦੇ ਨੇ, ਜਿਵੇਂ ਕਵੀ ਕਹਿੰਦੇ ਸੁਤਾ ਨਾਗ ਜਿਹੀ, ਸੁੱਤਾ ਸੁੱਤਾ ਨਾਗ ਜਿਵੇਂ ਇੱਕਦਮ ਉੱਠ ਕੇ ਫੁਕਾਰੇ ਮਾਰਨ ਲੱਗ ਜਾਏ, ਏਦਾਂ ਤਿੱਖੇ ਤੀਰ ਚੱਲਦੇ ਨੇ। ਔਰ ਚਲੇ ਤੀਰ ਤੀਖੇ ਬਜੀਖੇ ਸਰੀਖੇ, ਕਵੀ ਰਾਜ ਕਹਿੰਦੇ ਨੇ ਕਿ ਤਿੱਖੇ ਸੱਪਾਂ ਵਰਗੇ ਤੇਜ਼ ਤਰਾਰ ਤੀਰ ਛਾਤੀਆਂ ਨੂੰ ਵਿੰਨ ਦਿੰਦੇ ਹਨ।
ਪਰੇ ਪਾਰ ਅੰਗਾ ਗਿਰੇ ਪ੍ਰਾਨ ਭੰਗਾ, ਕਿਨੂ ਸ਼ੋਰ ਗੋਰੀ ਰਿਪੂ ਦੇਹ ਫੋਰੀ।
ਅੰਗਾਂ ਵਿੱਚੋਂ ਦੀ ਪਾਰ ਹੋ ਰਹੇ ਨੇ ਤੀਰ, ਜਿਸ ਦੇ ਤੀਰ ਲੱਗ ਜਾਂਦਾ ਗਿਰੈ ਪ੍ਰਾਨ ਭੰਗਾ, ਉਹ ਪ੍ਰਾਨ ਪੰਖੇਰੂ ਹੋ ਜਾਂਦੇ, ਸਦਾ ਦੀ ਨੀਂਦੇ ਸੌਂ ਜਾਂਦਾ ਹੈ। ਇਸੇ ਪ੍ਰਕਾਰ ਲਗਾਤਾਰ ਜੋ ਹੈ ਘਮਸਾਨ ਦਾ ਜੰਗ ਯੁੱਧ ਹੈ।
ਕਿਨੂ ਫੇਰ ਘੋਰਾ ਗਏ ਖਗ ਘੋਰਾ, ਕਟੇ ਕੰਦ ਗੇਰੇ ਧੱਕਾ ਧੱਕ ਭੇਰੇ।
ਘੋੜੇ ਤੇ ਸਵਾਰ ਹੋ ਕੇ ਜਦੋਂ ਸੈਨਿਕ ਸਾਹਮਣੇ ਆਉਂਦਾ ਹੈ ਤੇ ਫਿਰ ਸਿੱਖ ਸੈਨਿਕ ਤਲਵਾਰ ਲੈ ਕੇ ਆਪਣਾ ਘੋੜਾ ਬਰਾਬਰ ਲਿਆ ਕੇ ਕਟੇ ਕੰਧ ਗੇਰੇ। ਹੁਣ ਜਿਹੜਾ ਵਾਰ ਕੀਤਾ ਜਾਂਦਾ ਹੈ ਉਹ ਸਰੀਰ ਤੇ ਕੀਤਾ ਜਾਂਦਾ ਹੈ। ਕੰਧੇ ਕੱਟੇ ਗਏ, ਕਵੀ ਰਾਜ ਕਹਿੰਦੇ ਜਿਹੜੀ ਬਾਂਹ ਵਿੱਚ ਢਾਲ ਪਕੜੀ ਸੀ ਉਹ ਬਾਂਹ ਢਾਲ ਸਣੇ ਹੀ ਕੱਟੀ ਗਈ।
ਕਿਨੂ ਕਟਿਓ ਮੁੰਡ ਕਾਹੂ ਪਰੇ ਭੂਮ ਮਾਹੂ, ਕਟੇ ਪਾਏ ਹਾਥਾ ਤ੍ਰਿਖੀ ਤੇਗ ਸਾਥਾ।
ਧੱਕੋ ਧੱਕ ਕਰਦੇ ਹੋਏ ਅੱਗੇ ਵਧਦੇ ਹੋਏ ਕਟਿਓ ਮੁੰਡ ਕਾਹੂ, ਸਿਰ ਅਲੱਗ ਹੋ ਗਿਆ, ਧੜ ਅਲੱਗ ਹੋ ਗਿਆ। ਪਰੇ ਭੂਮ ਮਾਹੂ, ਧਰਤੀ ਤੇ ਡਿੱਗੇ ਨੇ। ਕਟੇ ਪਾਏ ਹਾਥਾ, ਕਿਸੇ ਦੇ ਪੈਰ ਕੱਟੇ ਜਾ ਰਹੇ ਨੇ, ਕਿਸੇ ਦੇ ਹੱਥ ਕੱਟੇ ਜਾ ਰਹੇ ਨੇ। ਤ੍ਰਿਖੀ ਤੇਗ ਸਾਥਾ, ਤੇਗ ਚੱਲ ਰਹੀ ਹੈ ਤੇਜ਼ੀ ਨਾਲ।
ਕਿਸੀ ਤੁੰਡ ਖੰਡਾ ਲੱਗੇ ਦੀਹੀ ਖੰਡਾ, ਭਏ ਛਿਨ ਭਿੰਨਾ ਕਿਸੀ ਭਏ ਅਪੰਨਾ।
ਕਵੀ ਰਾਜ ਕਹਿੰਦੇ ਖੰਡਨ ਖੰਡਨ ਹੋ ਰਹੇ ਨੇ, ਕਿਸੇ ਦਾ ਅੱਧੋ ਅੱਧ ਸਰੀਰ ਜਿਹੜਾ ਹੈ ਮੋਢੇ ਤੋਂ ਲੈ ਕੇ ਵੱਖੀ ਤੱਕ ਕੱਟਿਆ ਗਿਆ ਹੈ, ਅੱਧੋ ਅੱਧ ਹੋ ਕੇ ਧਰਤੀ ਤੇ ਡਿੱਗੈ। ਘੋੜੇ ਤੇ ਅੱਧਾ ਸਰੀਰ ਸਵਾਰ ਹੈ, ਘੋੜਾ ਦੌੜ ਰਿਹਾ ਹੈ, ਬੜੀ ਮੁਸ਼ਕਲ ਵਿੱਚ ਹੈ ਘੋੜਾ ਵੀ ਆਪਣੇ ਅਧੂਰੇ ਸਵਾਰ ਨੂੰ ਲੈ ਕੇ ਕਿਹੜੇ ਪਾਸੇ ਦੌੜੇ। ਸਭ ਪਾਸੇ ਮੌਤ ਦਾ ਹੀ ਤਾਂਡਵ ਹੈ, ਮੌਤ ਦਿਖਾਈ ਦੇ ਰਹੀ ਹੈ।
ਤੇਗ ਬੜੀ ਤਿੱਖੀ ਚੱਲ ਰਹੀ ਹੈ। ਭੈ ਛਿਨ ਭਿੰਨਾ ਕਿਸੀ ਭੈ ਉਪੰਨਾ। ਮਨ ਵਿੱਚ ਡਰ ਹੈ ਮੌਤ ਦਾ। ਕੌਣ ਹੈ ਜਿਹੜਾ ਕਵੇ ਮੈਂ ਮੌਤ ਨੂੰ ਪ੍ਰਵਾਨ ਕਰਦਾ ਹਾਂ? ਨਹੀਂ, ਮੌਤ ਤੋਂ ਤਾਂ ਹਰ ਕੋਈ ਡਰਦਾ ਹੈ। ਭਾਵੇਂ ਮੈਦਾਨੇ ਜੰਗ ਵਿੱਚ ਆਉਣਾ ਪਿਆ, ਮਜਬੂਰੀ ਹੈ। ਹੁਣ ਤੱਕ ਨੌਕਰੀਆਂ ਕਰਦੇ ਰਹੇ, ਸਿਪਾਹੀ ਬਣੇ ਨੇ, ਸਿਪਾਹੀ ਦੀ, ਸੈਨਿਕ ਦੀ ਨੌਕਰੀ ਕਰਦੇ ਰਹੇ, ਹੁਣ ਮਜਬੂਰੀ ਹੈ। ਲਿਖ ਕੇ ਦਿੱਤਾ ਹੋਇਆ ਆਪਣੇ ਵੱਲੋਂ ਹੱਥੀਂ ਕਿ ਜਦੋਂ ਜ਼ਰੂਰਤ ਪਵੇਗੀ ਅਸੀਂ ਆਪਾ ਵਾਰ ਦਿਆਂਗੇ। ਲਿਖ ਕੇ ਦਿੱਤਾ ਹੁੰਦਾ ਸਿਪਾਹੀ ਨੇ। ਇਹਨਾਂ ਨੇ ਲਿਖ ਕੇ ਦਿੱਤਾ ਹੋਇਆ, ਹੁਣ ਪਿੱਛੇ ਵੀ ਨਹੀਂ ਹਟ ਸਕਦੇ। ਜੇ ਪਿੱਛੇ ਹਟਦੇ ਨੇ ਤੇ ਗੁਰੂ ਸਭਾਇਓ ਭੱਜਦੇ ਨੇ ਮੈਦਾਨ ਛੱਡ ਕੇ ਮੰਨ ਲਓ, ਤੇ ਫਿਰ ਇਹ ਤੋਂ ਬਾਅਦ ਸਿਪਾਹੀ ਦੀ ਨੌਕਰੀ ਤੋਂ ਖਾਲੀ ਹੋ ਜਾਣਗੇ, ਵਿਹਲੇ ਹੋ ਜਾਣਗੇ। ਫਿਰ ਕੌਣ ਰੱਖੇਗਾ ਇਹਨਾਂ ਨੂੰ? ਕਿਸੇ ਨੇ ਨਹੀਂ ਸਨਮਾਨ ਦੇਣਾ। ਇਸ ਵਾਸਤੇ ਮਜਬੂਰਨ ਆਪਣੇ ਮਾਲਕ ਦੀ ਖੁਸ਼ੀ ਵਾਸਤੇ ਔਰ ਸਿਪਾਹੀ ਹੋਣ ਦਾ ਮਾਣ ਲੈ ਕੇ ਅੱਗੇ ਵਧਦੇ ਨੇ ਤੇ ਅੱਗੇ ਮੌਤ ਹੈ।
ਹਥਾ ਵਥ ਹੋਏ ਰਸੰਗ ਵੀਰ ਭੋਏ, ਛਿਨੰਗ ਏਕ ਲਾਗੈ ਭਏ ਲਾਲ ਵਾਗੇ।
ਹੱਥੋਂ ਹੱਥ ਕਵੀ ਰਾਜ ਕਹਿੰਦੇ ਲੜਾਈ ਹੈ। ਰਸਮ ਵੀਰ ਭੋਏ, ਵੀਰ ਰਸ ਵਿੱਚ ਸਤਿਗੁਰੂ ਦੇ ਸਿਪਾਹੀ ਮੁਖ ਤੋਂ ਬਾਣੀ ਪੜ੍ਹਦੇ ਨੇ, ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰੇ ਰਾਮ ਕਾਰ ਦੁੱਖ ਲੱਗੇ ਨਾ ਭਾਈ। ਬਾਣੀ ਪੜ੍ਹਦੇ ਜਾਂਦੇ ਨੇ, ਵਿੱਚ ਕਰਤਾ ਪੁਰਖ ਖਲੋਆ ਵਾਲ ਨਾ ਵਿੰਗਾ ਹੋਆ। ਵੀਰ ਰਸ ਵਿੱਚ ਆਏ ਨੇ, ਦਾਤਾ ਵਾਲ ਵੀ ਨਾ ਵਿੰਗਾ ਹੋਣ ਦੇਵੀਂ, ਮਹਾਰਾਜ ਇੱਜ਼ਤ ਬਚਾ ਲਵੀਂ। ਕਾਇਆ ਲੇਖੇ ਲੱਗਦੀ ਹੈ ਤੇ ਲੱਗ ਜਾਏ। ਸੂਰਬੀਰਤਾ ਇਸੇ ਵਿੱਚ ਹੈ। ਸੂਰਬੀਰ ਅਰਦਾਸ ਕਰਦਾ ਹੈ, ਮੇਰੀ ਕਾਇਆ, ਮੇਰਾ ਸਰੀਰ, ਮੇਰਾ ਜੀਵਨ ਲੇਖੇ ਲੱਗ ਜਾਏ, ਧਰਮ ਦੇ ਲੇਖੇ ਲੱਗ ਜਾਏ, ਦੇਸ਼ ਦੇ ਲੇਖੇ ਲੱਗ ਜਾਏ। ਜਿਸ ਮਾਲਕ ਦਾ ਨਮਕ ਖਾਧਾ ਉਸ ਮਾਲਕ ਦੇ ਹੁਕਮ ਵਿੱਚ ਰਹਿ ਕੇ, ਭਾਣੇ ਵਿੱਚ ਰਹਿ ਕੇ, ਰਜਾ ਵਿੱਚ ਰਹਿ ਕੇ ਮਰਨਾ ਵੀ ਕਬੂਲ ਹੈ, ਮਰਨਾ ਪ੍ਰਵਾਨ ਹੈ। ਜਿਸ ਦਾ ਨਮਕ ਖਾਧਾ ਹੈ ਉਹ ਨਮਕ ਹਲਾਲ ਕਰਨਾ ਹੈ, ਕਦੇ ਵੀ ਭੱਜਣਾ ਨਹੀਂ ਹੈ ਮੈਦਾਨ ਵਿੱਚੋਂ। ਸੂਰਬੀਰਤਾ ਇਹ ਹੈ।
ਗੁਰੂ ਗੋਬਿੰਦ ਸਿੰਘ ਸਾਹਿਬ ਦਾ ਵਾਕ ਨਾਲ ਸਾਂਝਾ ਕਰਾਂ। ਪਾਤਸ਼ਾਹ ਬਚਨ ਕਰਦੇ ਹਨ, ਦੇਗ ਤੇਗ ਜਗ ਮੈਂ ਦੋ ਚਲੈ, ਰਾਖ ਆਪ ਮੋਹਿ ਔਰ ਨਾ ਦਲੈ। ਧਰਮ ਦੀ ਰੱਖਿਆ ਲਈ ਤੇਗ ਚੱਲੇਗੀ, ਸ਼ਮਸ਼ੀਰ ਚੱਲੇਗੀ। ਔਰ ਗੁਰੂ ਸਵਾਰਿਓ, ਤੇ ਦੇਗ ਚੱਲੇਗੀ, ਗੁਰੂ ਕਾ ਲੰਗਰ, ਸਾਂਝੀ ਵਾਲਤਾ ਦਾ ਲੰਗਰ ਹੈ, ਕੋਈ ਵੀ ਆ ਕੇ ਛਕ ਲਵੇ। ਲੰਗਰ ਵੀ ਚੱਲੇਗਾ, ਦੇਗ ਵੀ ਚੱਲੇਗੀ, ਤੇਗ ਵੀ ਚੱਲੇਗੀ। ਇਹ ਸਿੱਖੀ ਦਾ ਸਬਕ ਐਸਾ ਨਿਰਾਲਾ ਹੈ। ਪਰ ਅੱਜ ਜਿਹੜੀ ਆਪਾਂ ਨੂੰ ਗੁਰੂ ਸਵਾਰਿਓ ਕਮਜ਼ੋਰ ਕਰਨ ਦੀ ਮਾਰ ਪੈ ਰਹੀ, ਉਹ ਕਲਮ ਦੀ ਮਾਰ ਪੈ ਰਹੀ ਹੈ। ਕਲਮ ਚਲਾਈ ਜਾ ਰਹੀ ਹੈ, ਵਿਚਾਰ ਦੀ ਮਾਰ ਮਾਰੀ ਜਾ ਰਹੀ ਹੈ, ਵਿਚਾਰ ਨਾਲ ਮਾਰਿਆ ਜਾ ਰਿਹਾ ਹੈ। ਹੁਣ ਹੱਥੋਂ ਹੱਥ ਲੜਾਈ ਨਹੀਂ ਹੈ, ਆਹਮੋ ਸਾਹਮਣੇ ਦੀ ਲੜਾਈ ਨਹੀਂ ਹੈ, ਹੁਣ ਤਾਂ ਕਲਮ ਦੀ ਲੜਾਈ ਰਹਿ ਗਈ ਹੈ। ਹੁਣ ਵਿਚਾਰ ਦੀ, ਹਥਿਆਰ ਦੀ ਨਹੀਂ ਹੈ, ਹੁਣ ਵਿਚਾਰ ਦੀ ਲੜਾਈ ਹੈ। ਵਿਚਾਰ ਤੋਂ ਬਿਨਾਂ ਅਸੀਂ ਅਧੂਰੇ ਹਾਂ। ਜੇ ਸਾਡੇ ਜੀਵਨ ਵਿੱਚ ਬਾਣੀ ਦੀ ਵਿਚਾਰ ਹੈ, ਫਿਰ ਅਸੀਂ ਬਾਣੇ ਨਾਲ ਵੀ ਜੁੜਾਂਗੇ। ਬਾਣੀ ਵੀ ਜ਼ਰੂਰੀ ਹੈ, ਬਾਣਾ ਵੀ ਜ਼ਰੂਰੀ ਹੈ, ਲੰਗਰ ਵੀ ਜ਼ਰੂਰੀ ਹੈ ਤੇ ਤੇਗ ਵੀ ਜ਼ਰੂਰੀ ਹੈ। ਇਕੱਲਾ ਲੰਗਰ ਨਹੀਂ। ਹਾਂ, ਤਰਕ ਵਾਲਾ ਕਹਿ ਸਕਦਾ ਇਕੱਲੇ ਤੁਸੀਂ ਲੰਗਰ ਲਾਉਂਦੇ ਹੋ ਸਿੱਖ ਪੰਥ ਵਾਲੇ। ਨਹੀਂ ਭਾਈ, ਇਕੱਲੇ ਲੰਗਰ ਨਹੀਂ ਲਾਉਂਦੇ ਅਸੀਂ, ਅਸੀਂ ਤੇਗ ਦੇ ਧਨੀ ਵੀ ਹਾਂ। ਜਿੱਥੇ ਜ਼ਰੂਰਤ ਪੈਂਦੀ ਹੈ, ਜਿੱਥੇ ਲੋੜ ਪੈਂਦੀ ਹੈ ਸ਼ਸਤਰ ਦੀ, ਉੱਥੇ ਸ਼ਸਤਰ ਦੀ ਵਰਤੋਂ ਕਰਨੀ ਧਰਮ ਹੈ ਸਾਡਾ। ਦੇਗ ਤੇਗ ਜਗ ਮੈਂ ਦੋ ਚੱਲੈ, ਰਾਖ ਆਪ ਮੋਹਿ ਔਰ ਨਾ ਦਲੈ। ਮਹਾਰਾਜ ਕਹਿੰਦੇ ਰਖਵਾਲਾ ਸਾਡਾ ਮਾਲਕ ਹੈ। ਖੜਗ ਕੇਤ ਮੈਂ ਸ਼ਰਨ ਤਿਹਾਰੀ, ਆਪ ਹਾਥ ਦੇ ਲੇਹੁ ਉਬਾਰੀ। ਦਾਤਾ, ਅਸੀਂ ਖੜਗ ਕੇਤ ਦੀ ਸ਼ਰਨ ਵਿੱਚ ਰਹਿਣ ਵਾਲੇ ਹਾਂ। ਸਾਡਾ ਮਾਲਕ, ਸਾਡਾ ਮੁਰਸ਼ਿਦ, ਸਾਡਾ ਅਕਾਲ ਪੁਰਖ ਖੜਗ ਧਾਰੀ ਹੈ, ਸ਼ਸਤਰ ਧਾਰੀ ਹੈ। ਇਸ ਕਰਕੇ ਇੱਥੇ ਛੇਵੇਂ ਪਾਤਸ਼ਾਹ ਦਾ ਇਤਿਹਾਸ ਲੜੀਵਾਰ ਸਾਂਝਾ ਕਰਦੇ ਪਏ ਹਾਂ। ਕਵੀਰਾਜ ਕਹਿੰਦੇ ਹੱਥੋਂ ਹੱਥ ਲੜਾਈ ਹੋ ਰਹੀ ਹੈ, ਯੁੱਧ ਹੋ ਰਿਹਾ ਹੈ। ਆਪਣੇ ਮਾਲਕ ਦੀ ਖੁਸ਼ੀ ਵਾਸਤੇ ਸਿਪਾਹੀ ਆਪਾ ਵਾਰਦੇ ਹਨ।
ਦੋਹੂੰ ਓਰ ਪਾਰੇ ਜੁਝਾਊ ਨਗਾਰੇ, ਬਜੇ ਔਰ ਬਾਜੇ ਸੁਨੈ ਸੂਰ ਗਾਜੇ।
ਦੋਵੇਂ ਦਲ ਭਾਰੂ ਹਨ। ਜੁਝਾਰੂ ਨਗਾਰੇ, ਜੂਝਣ ਲਈ ਨਗਾਰਿਆਂ ਦੀ ਆਵਾਜ਼ ਹੋਰ ਪ੍ਰੇਰਿਤ ਕਰਦੀ ਹੈ ਕਿ ਮਰ ਮਿਟਣਾ ਹੈ, ਜਾਨ ਵਾਰ ਦੇਣੀ ਹੈ, ਪਿੱਛੇ ਨਹੀਂ ਹਟਣਾ।
ਜੁਟੇ ਆਪ ਮਾਹੀ ਫਿਰੇ ਫੇਰ ਨਾਹੀ, ਤੁਫੰਗੈ ਤੜਾਕੈ ਸੋ ਗੋਰੀ ਸੁੜਾਕੈ।
ਜੁਟੇ ਹੋਏ ਹਨ, ਸੂਰਬੀਰਤਾ ਸੂਰਬੀਰਤਾ ਦਿਖਾ ਰਹੇ ਹਨ, ਸ਼ਸਤਰ ਦਾ ਪ੍ਰਹਾਰ ਹੋ ਰਿਹਾ ਹੈ, ਲਗਾਤਾਰ ਜੰਗ ਯੁੱਧ ਜਾਰੀ ਹੈ। ਕਿਧਰੇ ਤੀਰ ਚੱਲਦੇ ਨੇ, ਕਿਧਰੇ ਤੋਪਾਂ ਤੇ ਬੰਦੂਕਾਂ ਦੀਆਂ ਗੋਲੀਆਂ ਚੱਲਦੀਆਂ।
ਲੱਗੇ ਮੁੰਡ ਛੰਡੀ ਮਨੋ ਹੂਟ ਹੰਡੀ, ਕਟੀ ਬਾਹੋਂ ਕੋਈ ਪਰੀ ਤੀਰ ਡੋਈ।
ਕਿਧਰੇ ਇਕੱਲਾ ਸਿਰ ਫੁੰਡਿਆ ਜਾਂਦਾ ਹੈ, ਜਿਵੇਂ ਕੱਚਾ ਘੜਾ ਟੁੱਟ ਜਾਏ ਤੇ ਬਿਖਰ ਜਾਏ। ਲਗੈ ਮੂੰਡ ਛੰਡੀ ਮਨੋ ਫੂਟ ਹੰਡੀ, ਹੰਡੀ ਤੋਂ ਹਾਂਡੀ ਭਾਵ ਕੱਚਾ ਘੜਾ ਟੁੱਟ ਜਾਏ। ਕਟੀ ਬਾਹਾਂ ਕੋਈ ਪਰੀ ਤੀਰ ਡੋਈ। ਤੀਰ ਪਰੋ ਕੇ ਕਈ ਵਾਰ ਬਾਂਹ ਨੂੰ ਲੈ ਜਾਂਦਾ ਹੈ ਦੂਰ ਤੱਕ, ਤੀਰ ਵੀ ਡਿੱਗਦਾ ਤੇ ਨਾਲ ਕੱਟੀ ਬਾਂਹ ਵੀ ਡਿੱਗਦੀ ਹੈ।
ਚਲੇ ਤੀਰ ਸੀਧੇ ਬੜੇ ਵੀਰ ਬੀਦੇ, ਭਇਓ ਦੇਖ ਹੱਲਾ ਰਣੰਗ ਖੇਤ ਮੱਲਾ।
ਕਵੀ ਕਲਮ ਬੰਦ ਕਰਦੇ ਪਏ ਨੇ, ਤਿੱਖੇ ਤੀਰ ਚੱਲੇ ਨੇ, ਸੂਰਬੀਰ ਛਾਤੀ ਡਾਹ ਕੇ ਤੀਰਾਂ ਨੂੰ ਵੀ ਸਹਾਰਦੇ ਨੇ, ਬੰਦੂਕ ਦੀਆਂ ਗੋਲੀਆਂ ਨੂੰ ਵੀ ਸਹਾਰਦੇ ਨੇ, ਪਰਵਾਹ ਨਹੀਂ ਕਰਦੇ। ਭਇਓ ਦੇਖ ਹੱਲਾ ਰਣੰ ਖੇਤ ਮੱਲਾ। ਹੱਲਾ ਹੋਇਆ ਹੈ ਭਾਰੀ, ਰਣ ਤੱਤੇ ਮੈਦਾਨ ਵਿੱਚ ਇੱਕ ਕਦਮ ਵੀ ਪਿੱਛੇ ਨਹੀਂ ਹਟਦੇ।
ਗੁਰੂ ਚਾਂਪ ਲੀਨਾ ਕਠੋਰੈ ਜੋ ਪੀਨਾ, ਸਰੰਗ ਜੋਰ ਸ਼ੋਰੇ ਹਿਰਦੇ ਸਤਰ ਫੋਰੇ।
ਕਵੀ ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਦੇ ਹੱਥ ਵਿੱਚ ਤਿੱਖਾ ਧਨੁਖ ਹੈ, ਤਿੱਖੇ ਤੀਰ ਨੇ ਤੇ ਭਾਰੀ ਧਨੁਖ ਹੈ। ਮਹਾਰਾਜ ਨੇ ਗੁਰੂ ਚਾਂਪ ਲੀਨਾ ਕਠੋਰੈ ਸੋ ਪੀਨਾ, ਕਠੋਰੈ ਤੋਂ ਭਾਵ ਹੈ ਬੜਾ ਭਾਰੀ ਹੈ। ਸਰੰਗ ਜੋਰ ਸ਼ੋਰੇ, ਸਰੰਗ ਭਾਵ ਤੀਰ, ਚਿਲੇ ਤੇ ਟਿਕਾ ਟਿਕਾ ਕੇ ਤੀਰ ਛੇਵੇਂ ਪਾਤਸ਼ਾਹ ਚਲਾਉਂਦੇ ਰਹੇ। ਤੇ ਮਹਾਰਾਜ ਸਤਿਗੁਰੂ ਜੀ ਵੱਲੋਂ ਜਿਤਨੇ ਤੀਰ ਚੱਲੇ ਹਿਰਦੇ ਸ਼ਤਰੂ ਫੋਰੈ, ਦੁਸ਼ਮਣ ਦੀਆਂ ਛਾਤੀਆਂ ਵਿੰਨ ਕੇ ਚਾਰਾਂ ਚਾਰਾਂ ਦੇ ਸਰੀਰਾਂ ਵਿੱਚੋਂ ਚੱਲਦਾ ਸ਼ੋਕ ਦਾ ਤੀਰ ਸਦਾ ਦੀ ਨੀਂਦੇ ਸਮਾ ਦਿੰਦਾ ਹੈ।
ਬਦੈ ਜੋਨ ਆਗੈ ਤਿਸੇ ਬਾਨ ਲਾਗੈ, ਪਰੇ ਪਾਰ ਤਾਹੂੰ ਲੋਗੈ ਔਰ ਮਾਹੂੰ।
ਜੋ ਅੱਗੇ ਵੱਧਦਾ ਹੈ ਤਿਸੈ ਬਾਣ ਲਾਗੈ, ਉਹਨੂੰ ਤੀਰ ਆ ਕੇ ਲੱਗਦਾ ਹੈ। ਮਹਾਰਾਜ ਤੀਰ ਚਲਾ ਰਹੇ ਨੇ, ਕਰੈ ਪਾਰ ਤਾਹੂੰ ਲੱਗੈ ਔਰ ਮਾਹੂੰ। ਇੱਕ ਦੇ ਵਿੱਚੋਂ ਜਦੋਂ ਤੀਰ ਲੰਘਦਾ, ਉਸ ਨੂੰ ਜ਼ਖਮੀ ਕਰਕੇ ਸੁੱਟਦਾ, ਫਿਰ ਉਸ ਦੇ ਪਿੱਛੇ ਜਿਹੜਾ ਆ ਰਿਹਾ ਉਸ ਨੂੰ ਵੀ ਜਾ ਤੀਰ ਲੱਗਦਾ ਹੈ।
ਦੁਤੀ ਵੇਦ ਜਾਵੈ, ਤ੍ਰਿਤੀ ਫੇਰ ਘਾਵੈ।
ਵਾਹ ਵਾਹ।
ਲੱਗੇ ਚੌਥ ਜਾਈ, ਕਰੈ ਪੰਚ ਘਾਈ।
ਹੁਣ ਧਿਆਨ ਨਾਲ ਪੰਕਤੀ ਸੁਣਨਾ। ਦੁਤੀ ਬੇਦ ਜਾਵੇ, ਦੂਜੇ ਦਾ ਵੀ, ਦੂਜੇ ਸਿਪਾਹੀ ਦਾ, ਇੱਕ ਪਹਿਲਾ ਜਿਹੜਾ ਸਾਹਮਣੇ ਖੜੋਤਾ ਹੈ, ਉਸ ਦੇ ਪਿੱਛੇ ਦੂਸਰਾ, ਉਹਦਾ ਸਰੀਰ ਵੀ ਵਿੰਨ ਦਿੱਤਾ ਹੈ। ਤ੍ਰਿਤੀ ਫੇਰ ਘਾਵੈ, ਤੀਜੇ ਦਾ ਵੀ ਸਰੀਰ ਛਲਣੀ ਕਰ ਦਿੱਤਾ ਹੈ। ਲਗੈ ਚੌਥ ਜਾਈ, ਕਰੈ ਪੰਚ ਘਾਈ, ਚੌਥੇ ਦਾ ਵੀ ਸਰੀਰ ਤੇ ਪੰਜਵੇਂ ਦਾ ਵੀ ਸਰੀਰ ਫੱਟ ਕਰ ਦਿੱਤਾ ਹੈ, ਜ਼ਖਮ ਬਣਾ ਦਿੱਤਾ ਹੈ ਔਰ ਜ਼ਖਮੀ ਹੋ ਹੋ ਕੇ ਮੈਂ